ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਗਾੜਾ ਤੇ ਕਿੰਨਾ ਜ਼ਿਆਦਾ ਵਧੀਆ ਟੇਸਟੀ ਟੇਸਟੀ ਜਿਹੜਾ ਚਾਕਲੇਟ ਮਿਲਕ ਸ਼ੇਕ ਆਪਾਂ ਘਰ ਦੇ ਵਿੱਚ ਹੀ ਤਿਆਰ ਕਰ ਲਿਆ। ਸਿਰਫ ਇੱਕ ਦੋ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ ਤੇ ਇਹ ਬਹੁਤ ਹੀ ਘੱਟ ਬਜਟ ਦੇ ਵਿੱਚ ਹੈ ਜਿਹੜਾ ਜਿੰਨੇ ਚਾਹੋ ਉਨੇ ਗਲਾਸ ਬਣਾ ਕੇ ਤੁਸੀਂ ਤਿਆਰ ਕਰ ਲਓਗੇ। ਸਪੈਸ਼ਲੀ ਬੱਚਿਆਂ ਨੂੰ ਬਹੁਤ ਪਸੰਦ ਆਉਂਦਾ। ਹੁਣ ਤੁਸੀਂ ਘਰ ਦੇ ਵਿੱਚ ਹੀ ਬੱਚਿਆਂ ਨੂੰ ਬਣਾ ਕੇ ਜਿਹੜਾ ਚਾਕਲੇਟ ਮਿਲਕ ਸ਼ੇਕ ਦੇ ਸਕਦੇ ਹੋ ਜੀ। ਸਭ ਤੋਂ ਪਹਿਲਾਂ ਜੀ ਆਪਾਂ ਇੱਕ ਮਿਕਸੀ ਵਾਲਾ ਜੱਗ ਲੈਣਾ ਤੇ ਇਹਦੇ ਵਿੱਚ ਆਪਾਂ ਵਨੀਲਾ ਆਈਸਕ੍ਰੀਮ ਐਡ ਕਰ ਦਿਆਂਗੇ। ਤੁਹਾਡੇ ਕੋਲ ਜੇ ਚਾਕਲੇਟ ਆਈਸਕ੍ਰੀਮ ਹੋਈ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਫਿਰ ਆਪਾਂ ਨੂੰ ਚਾਕਲੇਟ ਚਾਹੀਦੀ ਹੈ, ਚਾਕਲੇਟ ਵੀ ਤੁਹਾਡੇ ਕੋਲੇ ਜੋ ਹੋਈ ਘਰੇ ਤੁਸੀਂ ਉਹੀ ਐਡ ਕਰ ਸਕਦੇ ਹੋ। ਮੇਰੇ ਕੋਲ ਇਹ ਚਾਕਲੇਟ ਸੀਗੀ ਤੇ ਮੈਂ ਅੱਧੀ ਐਡ ਕਰੂੰਗੀ ਕਿਉਂਕਿ ਮੈਂ ਇੱਕ ਡੇਢ ਗਲਾਸ ਬਣਾ ਕੇ ਤਿਆਰ ਕਰੂੰਗੀ। ਤੇ ਹੁਣ ਆਪਾਂ ਨੂੰ ਇਸ ਤਰੀਕੇ ਦਾ ਬਿਸਕਿਟ ਚਾਹੀਦਾ ਜਿਹਦੇ ਵਿੱਚ ਬਹੁਤ ਸਾਰੀ ਚਾਕਲੇਟ ਭਰੀ ਹੁੰਦੀ ਆ। ਦੇਖੋ, ਇਹਦੇ ਵਿੱਚ ਚਾਕਲੇਟ ਦੀ ਫਿਲਿੰਗ ਹੁੰਦੀ ਆ, ਇੱਕ ਬਿਸਕਿਟ ਹੀ ਚਾਹੀਦਾ ਆਪਾਂ ਨੂੰ, ਇਹ ਐਡ ਕਰ ਦਿਆਂਗੇ ਤੋੜ ਕੇ ਆਪਾਂ। ਹੁਣ ਇਹਦੇ ਵਿੱਚ ਕੋਕੋ ਪਾਊਡਰ ਮੈਂ ਐਡ ਕਰੂੰਗੀ। ਜੇ ਤੁਹਾਡੇ ਕੋਲੇ ਕੋਕੋ ਪਾਊਡਰ ਨਾ ਹੋਇਆ ਫਿਰ ਤੁਸੀਂ ਚਾਕਲੇਟ ਫਲੇਵਰ ਦਾ ਕੋਈ ਵੀ ਪਾਊਡਰ ਜਿਵੇਂ ਕਿ ਹਾਰਲਿਕਸ, ਬੋਰਨਵੀਟਾ ਆਉਂਦਾ, ਉਹਦਾ ਇੱਕ ਚਮਚਾ ਐਡ ਕਰ ਸਕਦੇ ਹੋ। ਤੇ ਹੁਣ ਮੈਂ ਇਹਦੇ ਵਿੱਚ ਚਾਕਲੇਟ ਸਿਰਪ ਐਡ ਕਰਤਾ, ਇਹ ਮੈਂ ਘਰ ਦੇ ਵਿੱਚ ਹੀ ਤਿਆਰ ਕੀਤਾ। ਤੇ ਹੁਣ ਇਹਦੇ ਵਿੱਚ ਆਪਾਂ ਇੱਕ ਗਲਾਸ ਦੁੱਧ ਦਾ ਐਡ ਕਰ ਦਿਆਂਗੇ ਤੇ ਹੁਣ ਇਹਨੂੰ ਆਪਾਂ ਮਿਕਸ ਕਰਕੇ ਜਿਹੜਾ ਇਸ ਤਰੀਕੇ ਨਾਲ ਬਣਾ ਲਾਂਗੇ। ਝਟਪਟ ਠੰਡਾ ਠੰਡਾ ਮਿਲਕ ਸ਼ੇਕ ਆਪਾਂ ਬਣਾ ਸਕਦੇ ਹਾਂ। ਤੁਸੀਂ ਚਾਹੋ ਤਾਂ ਇਹਦੇ ਵਿੱਚ ਇੱਕ ਅੱਧਾ ਚਮਚਾ ਜਿਹੜਾ ਖੰਡ ਵੀ ਐਡ ਕਰ ਸਕਦੇ ਹੋ, ਪਰ ਮੈਂ ਇਹਦੇ ਵਿੱਚ ਖੰਡ ਜ਼ਿਆਦਾ ਨਹੀਂ ਐਡ ਕਰੂੰਗੀ।
ਤੇ ਇੱਥੇ ਜੀ ਹੁਣ ਨਾ ਆਪਾਂ ਨੂੰ ਚਾਹੀਦਾ ਇੱਕ ਗਲਾਸ ਤੇ ਇਹਨੂੰ ਆਪਾਂ ਡਰਿੰਕ ਨੂੰ ਜਿਹੜਾ ਸਰਵ ਕਰਾਂਗੇ। ਤੇ ਮੇਰੇ ਕੋਲੇ ਹੈਗਾ ਚਾਕਲੇਟ ਸਿਰਪ ਤੇ ਇਸ ਤਰੀਕੇ ਨਾਲ ਜਿਹੜਾ ਆਪਾਂ ਗਲਾਸ ਨੂੰ ਨਾ ਵਧੀਆ ਡੈਕੋਰੇਟ ਕਰ ਦਿਆਂਗੇ ਸਿਰਪ ਨਾਲ। ਇਹ ਸਿਰਪ ਤੁਸੀਂ ਘਰੇ ਵੀ ਬਣਾ ਸਕਦੇ ਹੋ, ਮੈਂ ਘਰੇ ਹੀ ਤਿਆਰ ਕੀਤਾ ਤੇ ਬਾਜ਼ਾਰ ਵਾਲਾ ਵੀ ਵਰਤ ਸਕਦੇ ਹੋ।
ਤੇ ਹੁਣ ਜੀ ਗਲਾਸ ਨੂੰ ਆਪਾਂ ਇਸ ਤਰੀਕੇ ਨਾਲ ਸਜਾ ਲਿਆ। ਹੁਣ ਠੰਡਾ ਠੰਡਾ ਮਿਲਕ ਸ਼ੇਕ ਹੈ ਜਿਹੜਾ ਇਹਦੇ ਵਿੱਚ ਐਡ ਕਰ ਦਿਆਂਗੇ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਗਾੜਾ ਇਹ ਬਣ ਕੇ ਤਿਆਰ ਹੋਇਆ, ਕਿੰਨਾ ਵਧੀਆ। ਤੇ ਜਿਹੜੀ ਉੱਪਰ ਇਹ ਝੱਗ ਬਣੀ ਸੀ ਨਾ, ਇਹ ਵੀ ਆਪਾਂ ਐਡ ਕਰ ਦਿਆਂਗੇ, ਇਹ ਬਹੁਤ ਟੇਸਟੀ ਲੱਗੂਗੀ। ਤੇ ਹੁਣ ਥੋੜਾ ਜਿਹਾ ਆਪਾਂ ਇਹਨੂੰ ਸਜਾ ਦਿਆਂਗੇ। ਜੇ ਤੁਹਾਡੇ ਕੋਲ ਕੌਫੀ ਹੋਈ ਜਾਂ ਕੋਕੋ ਪਾਊਡਰ ਹੋਇਆ, ਤੁਸੀਂ ਉਹਨੂੰ ਛਾਲਣੀ ਨਾਲ ਇਸ ਤਰੀਕੇ ਨਾਲ ਛਾਣ ਕੇ ਉੱਪਰੋਂ ਐਡ ਕਰ ਦਿਓ। ਤੇ ਲਓ ਜੀ, ਬਿਲਕੁਲ ਇਹ ਪੀਣ ਦੇ ਲਈ ਠੰਡਾ ਠੰਡਾ ਜਿਹੜਾ ਮਿਲਕ ਸ਼ੇਕ ਹੈ ਚਾਕਲੇਟ ਵਾਲਾ ਆਪਾਂ ਘਰ ਦੇ ਵਿੱਚ ਤਿਆਰ ਕਰ ਲਿਆ ਬਹੁਤ ਹੀ ਆਸਾਨ ਤਰੀਕੇ ਨਾਲ। ਸਾਰੀਆਂ ਚੀਜ਼ਾਂ ਆਪਣੇ ਘਰੇ ਹੁੰਦੀਆਂ ਹੀ ਆ, ਬੱਚੇ ਚਾਕਲੇਟ ਵਾਲੇ ਬਿਸਕਟ, ਚਾਕਲੇਟ ਹੈ ਜਿਹੜੀ ਉਹ ਖਾਂਦੇ ਰਹਿੰਦੇ ਆ, ਕਿਚਨ ਦੇ ਵਿੱਚ ਹੁੰਦੀਆਂ ਹੀ ਆ।
ਤੇ ਇਸ ਤਰੀਕੇ ਨਾਲ ਜੀ ਠੰਡੀ ਠੰਡੀ ਆਪਾਂ ਇਹ ਡਰਿੰਕ ਹੈ ਜਿਹੜੀ ਤਿਆਰ ਕਰ ਲਈ ਹੈ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋ ਜੂਗੀ। ਤੇ ਜੇਕਰ ਤੁਸੀਂ ਇਹ ਬਾਜ਼ਾਰ ਦੇ ਵਿੱਚੋਂ ਪੀ ਕੇ ਆਉਣਾ ਨਾ, ਬਾਜ਼ਾਰ ਦੇ ਵਿੱਚੋਂ ਬਹੁਤ ਮਹਿੰਗਾ ਇੱਕ ਗਲਾਸ ਆਪਾਂ ਨੂੰ ਮਿਲਦਾ, ਪਰ ਘਰ ਦੇ ਵਿੱਚ ਬਹੁਤ ਹੀ ਘੱਟ ਖਰਚੇ ਤੁਸੀਂ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ। ਸਪੈਸ਼ਲੀ ਬੱਚਿਆਂ ਨੂੰ ਬਹੁਤ ਪਸੰਦ ਆਊ। ਹਰਫ, ਪੀ ਕੇ ਦੱਸੀ ਕਿਵੇਂ ਬਣੀ ਹੈ, ਠੀਕ ਹੈ?
ਪੂਰੀ ਟੇਸਟੀ।
ਪੂਰੀ ਟੇਸਟੀ। ਤੇ ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ ਜੀ, ਤੁਸੀਂ ਲਾਈਕ ਜ਼ਰੂਰ ਕਰਿਓ, ਇਸ ਰੈਸਪੀ ਨੂੰ ਘਰੇ ਟਰਾਈ ਜ਼ਰੂਰ ਕਰਿਓ। ਜੇਕਰ ਆਪਣੇ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਤੇ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।